ਕੋਈ ਐਂ ਦੱਸੋ, ਐਂ ਦੱਸੋ, ਇੱਕ ਮਿੰਟ, ਲਾਅ ਐਂਡ ਆਰਡਰ ਦੀ ਕਿਹੜੀ ਪ੍ਰੋਬਲਮ ਹੈ? ਕੱਲੀ ਪੁਲਿਸ ਹੈ ਇੱਥੇ ਤੇ ਅਸੀਂ ਹੈ, ਹੋਰ ਤਾਂ ਕੋਈ ਬੰਦਾ ਹੀ ਨਹੀਂ।
ਦੂਜਾ ਬੰਦਾ ਹੈ ਹੀ ਨਹੀਂ।
ਨਹੀਂ ਨਹੀਂ, ਤੁਸੀਂ ਰੋਕ ਨਹੀਂ ਰਹੇ, ਤੁਸੀਂ ਰੋਕ ਨਹੀਂ ਰਹੇ, ਤੁਸੀਂ ਕਬਜ਼ਾ ਲੈ ਰਹੇ ਹੋ।
ਨਾ ਨਾ, ਦੂਸਰੀ ਹਾਂ, ਕਬਜ਼ਾ ਦੁਬਾਰੇ, ਕਬਜ਼ਾ ਦੁਬਾਰੇ ਨਹੀਂ, ਕਬਜ਼ਾ ਦੁਬਾਰੇ।
ਇਸ ਤਰ੍ਹਾਂ ਨਾ ਕਰੋ। ਤੁਸੀਂ ਮੈਨੂੰ ਇੱਕ ਬੰਦਾ ਇੱਥੇ ਦੱਸੋ ਦੂਸਰੀ ਪਾਰਟੀ ਦਾ।
ਇੱਕ ਮਿੰਟ ਨਹੀਂ
ਪਿਛਲੇ ਇੱਕ ਮਹੀਨੇ ਤੋਂ ਕੋਈ ਇੱਥੇ ਬੰਦਾ ਨਹੀਂ ਆਇਆ।
ਨਹੀਂ ਮੜਿਆ ਇਹ ਕਰਾ ਲਗਾਤਾਰ ਜੀ।
ਦੂਸਰੀ ਪਾਰਟੀ ਹੈ ਮੁੱਖ ਮੰਤਰੀ ਪੰਜਾਬ ਤੇ ਸਰਕਾਰ ਜਿਹੜੀ ਤੁਹਾਨੂੰ ਭੇਜਦੀ ਹੈ ਕਿ ਇੱਥੇ ਕਬਜ਼ਾ ਕਰੋ ਚੱਲ ਕੇ, ਇਸ ਤਰ੍ਹਾਂ ਨਹੀਂ ਹੁੰਦਾ ਕਰਦਾ।
ਨਹੀਂ ਹੋਣੀ ਨਹੀਂ ਲੈਣਾ।
ਇੱਥੇ ਮੈਂ ਆਇਆ, ਸਾਡੀ ਐਮਸੀ ਹੈ ਬਿਮਲਾ ਰਾਣੀ, ਉਹਨਾਂ ਦੇ ਪਤੀ ਹੈਗੇ ਆ ਵਿਜੇ ਕੁਮਾਰ ਜੀ, ਬਹੁਤ ਹੀ ਸਾਡੇ congress ਦੇ ਐਕਟਿਵ ਮੈਂਬਰ ਹੈ ਇਹ ਔਰ ਵੱਡੇ ਪੱਧਰ ਤੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ। ਇੱਥੇ ਮੁੱਖ ਮੰਤਰੀ ਜੀ ਆਏ ਆ ਭਗਵੰਤ ਮਾਨ ਜੀ, ਤੇ ਸਾਡੇ ਐਮਸੀਆਂ ਨੂੰ ਜ਼ਬਰਦਸਤੀ ਉਹਨਾਂ ਦੇ ਕੰਮਾਂ ਦੇ ਵਿੱਚ ਹ- ਪੁਲਿਸ ਤੋਂ ਵੱਲੋਂ ਡਰਾ ਧਮਕਾ ਕੇ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਜ਼ੋਰ ਪਾਇਆ ਜਾ ਰਿਹਾ। ਇੱਥੇ ਸਾਡੀ ਇਸ ਐਮਸੀ ਦਾ ਕੰਮ ਚੱਲ ਰਿਹਾ, ਇਹਨਾਂ ਕੋਲ ਸਟੇ ਆਰਡਰ ਹੈ, ਕੋਰਟ ਨੇ ਆਰਡਰ ਦਿੱਤੇ ਹੋਏ ਹੈ। ਪੰਦਰਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਗੇਟ ਲੱਗਿਆ ਵਾ, ਕਬਜ਼ਾ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਦਾ ਸੀ। ਲੇਕਿਨ ਹੁਣ ਇਹ ਇਲੈਕਸ਼ਨ ਹੋਣ ਕਰਕੇ ਇਹਨਾਂ ਦੇ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ ਹੈ। ਜਿੱਧਰ ਨੂੰ ਦੇਖੋ ਪੁਲਿਸ ਖੜੀ ਹੈ, ਪੁਲਿਸ ਕਰਮਚਾਰੀ ਖੜੇ ਹੈ, ਐਸਪੀ ਤੱਕ ਦੇ ਰੈਂਕ ਦੇ ਅਫਸਰ ਇੱਥੇ ਲਗਾਏ ਹੋਏ ਹੈ। ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਅੱਜ ਇਹ ਪਾਰਟੀ ਜੁਆਇਨ ਕਰਨ, ਨਹੀਂ ਤਾਂ ਇਹਨਾਂ ਦਾ ਇਹ ਕਬਜ਼ਾ ਲੈ ਲਿੱਤਾ ਜਾਏਗਾ। ਵਿਰੋਧੀ ਪਾਰਟੀ ਇੱਥੇ ਕੋਈ ਨਹੀਂ ਹੈ, ਸਿਰਫ ਪੁਲਿਸ ਹੀ ਵਿਰੋਧੀ ਪਾਰਟੀ ਦਾ ਕੰਮ ਕਰ ਰਹੀ ਹੈ, ਇਹਨਾਂ ਤੋਂ ਕਬਜ਼ਾ ਖੋਹ ਰਹੀ ਹੈ। ਤੇ ਇਹਨਾਂ ਨੂੰ ਇੱਥੇ ਸਵੇਰੇ ਸੱਤ ਵਜੇ ਤੋਂ ਦੋ ਚਾਰ ਸੌ ਬੰਦਾ ਪੁਲਿਸ ਦਾ ਲਗਾ ਕੇ ਕਿਸੇ ਨੂੰ ਕੰਮ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਾਲਕ ਹੈ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਹੈ। ਮੈਂ ਇਲੈਕਸ਼ਨ ਕਮਿਸ਼ਨ ਤੋਂ ਹੀ ਮੰਗ ਕਰਦਾ ਤੇ ਪੰਜਾਬ ਸਰਕਾਰ, ਮੁੱਖ ਮੰਤਰੀ ਜੀ ਜਿਹੜੇ ਇੱਥੇ ਆ ਕੇ ਰਹੇ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਜੀ, ਕਿਆ ਤੁਸੀਂ ਨਜਾਇਜ਼ ਕ- ਕਬਜ਼ੇ ਕਰਮਾ- ਕਰਾ ਕੇ ਸਾਡੇ ਐਮਸੀ ਲੈਵਲ ਦੇ ਬੰਦਿਆਂ ਨੂੰ ਧਮਕਾ ਕੇ ਇਲੈਕਸ਼ਨ ਜਿੱਤਣ ਆਏ ਹੋ, ਜਾਂ ਤੁਸੀਂ ਇੱਥੇ ਇਲੈਕਸ਼ਨ ਕਰਾਉਣ ਵਾਸਤੇ ਇੱਥੇ ਦੇ ਲੋਕਾਂ ਦੇ ਕੰਮ ਕਰਨ ਆਏ ਹੋ? ਇਹ ਲੋਕਾਂ ਦੇ ਕੰਮ ਹੈ। ਇੱਕ ਐਮਸੀ ਲੈਵਲ ਦਾ ਬੰਦਾ, ਉਸ ਨੂੰ ਅੱਜ ਧਮਕਾਇਆ ਜਾ ਰਿਹਾ ਕਿ ਤੂੰ ਅੱਜ ਦ- ਦੁਪਹਿਰ ਤੱਕ ਪਾਰਟੀ ਜੁਆਇਨ ਕਰ, ਨਹੀਂ ਤੇਰਾ ਕਬਜ਼ਾ ਕਰ ਲਿਆ ਜਾਏਗਾ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣਗੇ। ਇਹਦੇ ਕੋਲ ਸਟੇ ਹੈ, ਆਹ ਦੇਖੋ ਕਿੰਨੀ ਬਿਲਡਿੰਗ ਖੜੀ ਹੋ ਗਈ ਹੈ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਮੁੱਖ ਮੰਤਰੀ ਜੀ ਆਏ ਆ, ਉਹਨਾਂ ਨੂੰ ਦੂਸਰੀ ਪਾਰਟੀ ਨੇ ਅਪਰੋਚ ਕੀਤਾ ਤਾਂ ਇੱਥੇ ਕਬਜ਼ਾ ਹੋ ਗਿਆ। ਹੁਣ ਇਹਦਾ ਕੰਮ ਰੋਕਿਆ ਜਾ ਰਿਹਾ ਹੈ। ਅਸੀਂ ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਕਿ ਤੁਸੀਂ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਓ, ਉਹਨਾਂ ਨੂੰ ਓਨਰ ਕੀਤਾ ਜਾਏਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਿਸੇ ਬੰਦੇ ਨੂੰ ਡਿਸਪੋਜੈਸ ਕਰੋ। ਇਹਨਾਂ ਪਾਸ ਇੱਥੇ ਦੀ ਰਜਿਸਟਰੀਆਂ ਹੈ, ਇਹਨਾਂ ਕੋਲ ਇੱਥੇ ਐਨ ਓ ਸੀ ਹੈ, ਇੱਥੇ ਦੀ ਸਰਕਾਰ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਇੱਥੇ ਨਕਸ਼ੇ ਪਾਸ ਕੀਤੇ ਹੈ।
ਨਕਸ਼ੇ ਪਾਸ
ਨਕਸ਼ੇ ਪਾਸ ਕਰਨ ਤੋਂ ਬਾਅਦ ਮੌਕਾ ਦੇ ਕੇ ਉਹਨਾਂ ਨੇ ਨਕਸ਼ੇ ਪਾਸ ਕਰਕੇ ਇਹਨਾਂ ਨੂੰ ਅਲਾਓ ਕੀਤਾ ਕਿ ਇਹ ਇੱਥੇ ਆਪਣੀ ਬਿਲਡਿੰਗ ਬਣਾਉਣ। ਸਾਰਾ ਕੁਝ ਪ੍ਰੋਸੀਜਰ ਦੇ ਤਹਿਤ ਹੋਇਆ ਅੱਜ ਤੱਕ। ਸੀਵਰੇਜ ਵਾਟਰ ਸਪਲਾਈ ਇੱਥੇ ਇਹਨਾਂ ਦੇ ਨਾਮ ਤੇ ਚੱਲਦਾ। ਫਿਰ ਕਿਹੜੀ ਗੱਲ ਤੋਂ ਅੱਜ ਪੁਲਿਸ ਆ ਕੇ ਇੱਕਦਮ ਇਹਨਾਂ ਨੂੰ ਰੋਕਣ ਲੱਗ ਗਈ ਹੈ? ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਉਣ, ਇਹਨਾਂ ਕੋਲ ਹੈਗੇ ਆ ਸਟੇ ਦੇ ਆਰਡਰ ਕਿ ਇਹਨਾਂ ਨੂੰ ਇੰਟਰਫੇਅਰ ਨਹੀਂ ਕੀਤਾ ਜਾਏਗਾ, ਇਹ ਦੂਸਰੀ ਪਾਰਟੀ ਕੋਈ ਪਾਰਟੀ ਕਿਸੇ ਤਰ੍ਹਾਂ ਨਹੀਂ ਕਰ ਸਕਦੀ। ਉਹ ਆਉਂਦਾ ਹੀ ਨਹੀਂ ਆ ਦੂਸਰੀ ਪਾਰਟੀ, ਪੁਲਿਸੇ ਪਾਰਟੀ ਬਣੀ ਹੋਈ ਹੈ ਤੇ ਪੁਲਿਸ ਹੀ ਕਾਰਵਾਈ ਕਰ ਰਹੀ ਹੈ।
ਪੁਲਿਸ ਪੁਲਿਸ ਦਾ ਨਾਮ ਕੇਸ ਕੇਸ ਦੇ
ਐਸੀ ਐਸੀ ਇਹ ਨਜਾਇਜ਼ ਹੋਣ ਨਹੀਂ ਦੇਣੀ ਤੇ ਅਸੀਂ ਇਹ ਪੂਰੇ ਜਲੰਧਰ ਵਾਈਡ, ਜ਼ਿਲ੍ਹਾ ਵਾਈਜ਼ ਪ੍ਰੋਟੈਸਟ ਸ਼ੁਰੂ ਕਰਾਂਗੇ। ਇਹ ਇਲੈਕਸ਼ਨ ਛੱਡ ਕੇ ਅਸੀਂ ਪਹਿਲਾਂ ਇਸੇ ਕੰਮ ਦੇ ਮਗਰ ਪੈ ਜਾਣਾ। ਸਾਡੇ ਬੰਦੇ ਹੀ ਜੇ ਤੋੜ ਤੋੜ ਕੇ ਧੂ ਧੂ ਕੇ ਲੈ ਗਏ, ਖਿੱਚ ਖਿੱਚ ਕੇ। ਆਹ ਖੜੇ ਸਾਡਾ ਐਮਸੀ ਦੇ ਪਤੀ, ਇਹ ਕਹਿੰਦਾ ਜੀ ਮੈਨੂੰ ਅੱਜ ਜੁਆਇਨ ਕਰਨੇ ਨੂੰ ਕਹਿ ਰਹੇ, ਜਿਹੜੇ ਪੁਲਿਸ ਹਟ ਜਾਏਗੀ। ਕਿਉਂ ਜੀ ਦੱਸੋ?
ਤੁਸੀਂ ਦੇ ਲਓ, ਮੈਨੂੰ ਧੱਕਾ ਬਿਲਕੁਲ ਮੇਰੇ ਨਾਲ ਧੱਕਾ ਹੋ ਰਿਹਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਇਹਨਾਂ ਦੇ ਬੰਦਿਆਂ ਨੂੰ ਧੱਕਾ ਹੋ- ਮੈਨੂੰ ਧੱਕਾ ਦੇ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਦੱਸੋ ਕੀ ਮਾਮਲਾ, ਪੂਰਾ ਮਾਮਲਾ ਕੀ ਹੈ?
ਇਹਨਾਂ ਨੂੰ ਧੱਕਾ ਦੇ ਕੀਤਾ ਜਾ ਰਿਹਾ ਮੇਰੇ ਨੂੰ ਆ ਕੇ ਹੈ।
ਸਰ ਦੱਸੋ ਮਾਮਲਾ ਕੀ?
ਇਹ ਮਾਮਲਾ ਜੀ, ਇਹ ਜਿਹੜੇ ਬੜੇ ਇੱਥੇ ਜਿਹੜੇ ਅਹ, ਕੰਮ ਚੱਲਦਾ ਆ, ਇਹਦੇ ਨਕਸ਼ੇ ਕਾਰਪੋਰੇਸ਼ਨ ਵੱਲੋਂ ਪਾਸ ਹੈ। ਇਹਨਾਂ ਦੀਆਂ ਐਨਓਸੀਆਂ ਕੱਚੀਆਂ ਪੱਕੀਆਂ ਔਰ ਇਹਨਾਂ ਐਨਓਸੀ ਨਕਸ਼ੇ ਅਸੀਂ ਪਾਸ ਕਰਵਾਏ ਹੋਏ ਆ। ਜਿਹੜੇ ਬੰਦਿਆਂ ਦੀ ਪੁਲਿਸ ਮਦਦ ਕਰਦੀ ਆ, ਉਹਦਾ ਖਸਰਿਆਂ ਦੇ ਉੱਤੇ ਕੋਰਟ ਵੱਲੋਂ ਸਟੇ ਲੱਗ ਚੁੱਕਾ ਆ। ਕੋਰਟ ਲੱਗੇ ਉਹ ਕੋਰਟ ਆਫ ਉਹਨੂੰ ਲਾਤਾ ਹੋਇਆ।
ਦੂਜੀ ਦੂਜੀ ਪਾਰਟੀ ਦਾ ਕੀ ਨਾਮ ਹੈ?
ਦੂਜੀ ਪਾਰਟੀ ਇਹਨਾਂ ਨੂੰ ਪੁੱਛ ਪਾਉਂਦਾ, ਉਹਨਾਂ ਦਾ ਨਾਂ ਹੀ ਨਹੀਂ ਪਤਾ ਜੀ ਉਹਨਾਂ ਦਾ।
ਪਤਾ ਨਹੀਂ ਮੋਹਰੇ ਨਹੀਂ ਆ ਰਹੀ।
ਤੇ ਪੁਲਿਸ ਉਹਨੇ ਪੁਲਿਸ ਮੋਹਰੇ ਆਉਂਦੀ ਜੀ।
ਕੀ ਕੀ ਪੁਲਿਸ ਕੀ ਕਹਿੰਦੀ ਹੈ?
ਉਹ ਸਾਨੂੰ ਕਹਿੰਦੀ ਹੈ ਜੀ ਉਹਨਾਂ ਦੀ ਮਦਦ ਕਰਦੇ, ਸਾਨੂੰ ਇਹ ਜਗ੍ਹਾ ਛੱਡ ਦਿਓ, ਬਸ ਜਗ੍ਹਾ ਛੱਡ ਦਿਓ, ਉਹਨੂੰ ਦੇਣੀ ਹੈ ਜੀ।
ਇੱਕ ਚੰਨੀ ਸਾਹਿਬ ਕਹਿੰਦੇ ਆ ਕਿ ਪਾਰਟੀ 'ਚ
ਤੁਹਾਨੂੰ ਤੁਹਾਨੂੰ ਧਮਕੀ ਧਮਕੀ
ਪਹਿਲੀ ਗੱਲ ਉਹਦਾ ਵੀ ਯਾਨੀ ਕਿ ਯਾਨੀ ਕਿ ਜੀ ਆਪਣੇ ਰੈਵਨਿਊ ਵੱਡਾ ਜੀ, ਕੋਰਟ ਵੱਡੀ ਹੁੰਦੀ ਹੈ ਜੀ।
ਸ਼ਾਮਲ ਹੋਣ
ਨਹੀਂ, ਚੰਨੀ ਸਾਹਿਬ ਕਹਿੰਦੇ ਤੁਹਾਨੂੰ ਪਾਰਟੀ 'ਚ ਸ਼ਾਮਲ ਹੋਣ ਲਈ
ਪਾਰਟੀ 'ਚ ਸ਼ਾਮਲ ਹੋਣ ਲਈ ਕਿਹਾ
ਉਹ ਤਾਂ ਦਬ ਇਹਨਾਂ ਬੰਦੇ ਸੁਨੇਹੇ ਭੇਜਦੇ ਨੂੰ ਸਾਡਾ ਕੰਮ ਕਰਵਾਉਂਦੇ ਆ।
ਕਿਹਾ ਜਾ ਰਿਹਾ।
ਪ੍ਰਸ਼ਾਸਨ
ਮੈਂ ਉਹ ਨਾਂ ਨਹੀਂ ਮੈਂ ਦੱਸ ਸਕਦਾ ਜੀ,
ਕੌਣ ਕਹਿ ਰਿਹਾ?
ਪ੍ਰਸ਼ਾਸਨ ਹੀ ਲੱਗਾ ਪਿਆ।
ਨਾਂ ਨਹੀਂ ਦੱਸਦਾ, ਪ੍ਰਸ਼ਾਸਨ ਬੰਦੇ ਨਾਂ ਨਹੀਂ ਦੱਸ ਸਕਦਾ ਮੈਂ। ਬੜੇ ਸਾਡੇ ਸੀਐਮ ਸਾਹਿਬ ਬੜੇ ਮੇਰੇ ਗਾਜੋ ਬੈਠੇ ਆ, ਚੰਨੀ ਸਾਹਿਬ ਬੈਠੇ, ਮੈਂਬਰ ਪਾਰਲੀਮੈਂਟ, ਸਾਡੇ ਸਾਰੇ ਐਮਐਲਏ ਵਗੈਰਾ ਬੈਠੇ ਆ। ਔਰ ਦੇਖੋ ਅੱਜ ਦ- ਮੈਂ ਜਦੋਂ ਉਧਰ ਚੱਲ ਜਾਵਾਂ ਤੇ ਸਭ ਕੁਝ ਪਾਸ ਹੋਇਆ, ਸਭ ਸਹੀ ਹੋ ਜਾਣਾ ਜੀ। ਇਹ ਜਗ੍ਹਾ ਮੇਰੀ ਨੌਂ ਸਾਲ ਪਹਿਲਾਂ ਲਈ ਹੋਈ ਆ। ਉਸ ਬੰਦੇ ਨੇ ਜਗ੍ਹਾ ਸਿਰਫ ਇੱਕ ਸਾਲ ਪਹਿਲਾਂ ਲਈ ਸੀਗੀ ਤੇ ਉਹਨੇ ਉਹਦੇ ਵਾਸਤੇ ਪੁਲਿਸ ਨੇ ਕੰਮ ਕਰਦੀ ਆ।
ਤੁਹਾਨੂੰ
ਉਹ ਦੇਖੋ ਤੁਸੀਂ ਹੁਣ ਵੀ ਚੈੱਕ ਕਰ ਲਓ, ਉਹ ਬਾਲਟੀ ਇੱਥੇ ਹੈ ਨੀ ਗੀ। ਅਸੀਂ ਆਏ ਹਾਂ ਔਰ ਮੇਰੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਐਕਸ ਐਮਐਲਏ ਸਾਰੇ ਸਾਹਿਬਾਨ, ਮੈਂਬਰ ਪਾਰਲੀਮੈਂਟ ਸਾਰੇ ਨਾਲ ਬੈਠੇ ਨੇ ਆ ਕੇ, ਪਰ ਉਹ ਬਾਲਟੀ ਇੱਥੇ ਹੈ ਨਹੀਂ।
ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ?
ਬਹੁਤ ਡਰਾਇਆ ਧਮਕਾਇਆ ਸਵੇਰੇ ਇਹਨਾਂ ਨੇ ਮੇਰੇ ਬੰਦਿਆਂ ਦੇ ਉੱਤੇ, ਜਿਹੜੇ ਲੇਬਰ ਵਾਲੇ ਉਹਨਾਂ ਨੂੰ ਕਮਰ ਡੰ- ਡੰਡੇ ਮੈਂ ਚੜਾਇਆ ਉੱਥੋਂ ਜੀ, ਉਹ ਸਾਨੂੰ ਅੰਦਰ ਹੀ ਵੜ ਦਿੱਤਾ।
ਅਸੀਂ
ਜਿਹੜੇ ਕਿਹੜੇ ਜੀ?
ਜਿਹੜੇ ਧਮਕਾ ਰਹੇ ਆ।
ਧਮਕਾ ਰਹੇ ਆ।
ਇਹ ਸਾਨੂੰ ਤਾਂ ਪਤਾ ਨਹੀਂ, ਏਸੀਪੀ ਨਿਰਮਲ ਸਿੰਘ ਹੋਣੀ ਹੈ ਜੀ, ਏਸੀਪੀ ਨਿਰਮਲ ਸਿੰਘ ਜੀ ਹੈ ਜੀ, ਤੇ ਨਾਲ ਨਾਲ ਐਸਐਚਓ ਸਾਹਿਬ ਨੇ ਜਿਹੜੇ ਤੇ ਨਾਲ ਬਦਨ ਚੌਂਕੀ ਇੰਚਾਰਜ।
ਆ ਡਿਪਟੀ ਸਾਹਿਬ ਖੜੇ ਆ, ਏਸੀਪੀ ਖੜੇ ਆ, ਐਸਐਚਓ ਖੜੇ ਆ, ਤੇ ਨਾਮ ਹੀ ਨਹੀਂ ਦੱਸਦੇ ਪਏ ਦੂਜੀ ਪਾਰਟੀ ਕੌਣ ਆ।
ਇਹ ਧਮਕਾ ਰਹੇ ਆ।
ਬਿਲ ਬਿਲਕੁਲ ਧਮਕਾਉਂਦੇ ਸਾਨੂੰ ਬਹੁਤ ਜ਼ਿਆਦਾ।
ਚੰਨੀ ਸਾਹਿਬ, ਚੰਨੀ ਸਾਹਿਬ, ਇੱਕ ਇੱਕ ਇਹਨਾਂ ਵੱਲੋਂ ਆਰੋਪ ਕਿ
ਇਹ ਸਾਨੂੰ ਬਹੁਤ ਧਮਕਾਉਂਦੇ ਤਿੰਨੇ ਬੰਦਿਆਂ ਨਾਲ ਬਹੁਤ ਧਮਕਾਇਆ, ਪੂਰਾ ਧਮਕਾਇਆ।
ਕੀ ਰੈਂਕ ਦੇ ਅਫਸਰ ਜਿਹੜੇ ਰਾਤ ਧਮਕਾ ਰਹੇ?
ਏਸੀਪੀ ਰੈਂਕ ਦੇ
ਨਹੀਂ, ਗੱਲ ਇਹ ਹੈ ਕਿ ਸਰਕਾਰ ਇੱਥੇ ਆ ਕੇ ਬੈਠ ਗਈ ਹੈ, ਮੁੱਖ ਮੰਤਰੀ ਇੱਥੇ ਆ ਗਿਆ, ਇਹਨਾਂ ਦੇ ਮੰਤਰੀ ਇੱਥੇ ਆ ਗਏ, ਇਹ ਸਾਡੇ ਹਰ ਨਾਗਰਿਕ ਨੂੰ ਧਮਕਾਉਣਾ ਸ਼ੁਰੂ ਕਰਤਾ।
ਭਾਈ ਇੰਨੇ ਦਾ ਅੱਗੇ ਕਰਿਓ।
ਧਮਕਾ ਕੇ, ਡਰ ਧਮਾ ਡਰਾ ਕੇ ਔਰ ਪੈਸੇ ਦੇ ਜ਼ੋਰ ਨਾਲ ਇਹ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ। ਇਹ ਇਲੈਕਸ਼ਨ ਪਿਆਰ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ ਤੇ ਪਿਆਰ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਸਾਨੂੰ ਲੋਕਾਂ ਨੇ ਪਹਿਲਾਂ ਵੀ ਜਿਤਾਇਆ ਤੇ ਹੁਣ ਵੀ ਜਿਤਾਣਗੇ, ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ।
ਹੁਣ ਹੀ ਦੋਣਾ
ਸਰਕਾਰ ਇਹ ਕੰਮ ਦੇ ਵਿੱਚ ਇੰਟਰਫੀਅਰ ਨਾ ਕਰੇ। ਕੋਰਟ ਨੇ ਆਰਡਰ ਕੀਤੇ ਵੇ, ਕੋਰਟ ਚੋਂ ਪਹਿਲੀ ਤਰੀਕ ਨੂੰ ਕੋਰਟ ਖੁੱਲ ਜਾਣੀ, ਜਿਹੇ ਜਿਹੇ ਆਰਡਰ ਲਿਆਉਣਗੇ ਅਸੀਂ ਉਹ ਆਰਡਰਾਂ ਦਾ ਸਤਿਕਾਰ ਕਰਾਂਗੇ। ਅੱਜ ਆਰਡਰ ਸਾਡੇ ਕੋਲ ਹੈ, ਕੱਲ੍ਹ ਨੂੰ ਇਹਨਾਂ ਕੋਲ ਹੋਣਗੇ ਤਾਂ ਇਹਨਾਂ ਨੂੰ ਹੋਰ ਜਾਣਗੇ। ਕੋਈ ਅੱਜ ਦਾ ਨਹੀਂ ਹੈ, ਪੰਦਰਾਂ ਸਾਲ ਤੋਂ ਇਹਨਾਂ ਦਾ, ਕਿੰਨੇ ਸਾਲ ਤੋਂ ਕਬਜ਼ਾ ਤੁਹਾਡਾ?
ਦਸ ਸਾਲ ਤੋਂ।
ਦਸ ਸਾਲ ਤੋਂ ਇਹਨਾਂ ਦਾ ਕਬਜ਼ਾ ਹੈ, ਇਹਨਾਂ ਦਾ ਗੇਟ ਲੱਗਿਆ ਹੋਇਆ, ਇਹ ਇੱਥੇ ਰਹਿ ਅੰਦਰ ਕਬਜ਼ਾ ਹੈ।
ਚੰਨੀ ਸਾਹਿਬ
ਦੇਖੋ, ਐਦਾਂ ਹੈ ਐਦਾਂ ਹੈ ਕਿ ਐਮਪੀ ਕੋਲ ਕੋਈ ਪਾਵਰ ਨਹੀਂ ਹੁੰਦੀ ਕਿਸੇ ਕੋਲ ਕਾਰਵਾਈ ਕਰਨ ਦੀ, ਲੇਕਿਨ ਇੱਕ ਮੈਂ ਕਹਿ ਦੇਣਾ ਚਾਹੀਦਾ ਕਿ ਪੁਲਿਸ ਸਭ ਦੀ ਸਾਂਝੀ ਹੁੰਦੀ ਹੈ।
ਹੋ ਗਿਆ, ਉੱਥੇ ਕਾਰਵਾਈ ਕਰੋਗੇ ਤੁਸੀਂ?
ਇਸ ਕਰਕੇ ਇੱਕ ਤਰਫਾ ਨਾ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਨਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਨਾ ਹੀ ਸਰਕਾਰ ਨੂੰ ਕਰਨਾ ਚਾਹੀਦਾ। ਜਦ ਮੁੱਖ ਮੰਤਰੀ ਬਣ ਜਾਂਦਾ, ਉਹ ਸਭ ਦਾ ਸਾਂਝਾ ਹੁੰਦਾ, ਉਹਨੇ ਨਿਆਂ ਕਰਨਾ ਹੁੰਦਾ। ਇੱਥੇ ਆ ਕੇ ਮੁੱਖ ਮੰਤਰੀ ਨਿਆਂ ਕਰੇ। ਇਹ ਜਿਹੜਾ ਨਜਾਇਜ਼ ਸਾਡੇ ਬੰਦੇ ਨੂੰ, ਇੱਕ ਦਿਨ 'ਚ ਥੋੜ੍ਹਾ ਬਣ ਗਈ ਇਹ ਬਿਲਡਿੰਗ, ਆਖਰ ਕਈ ਮਹੀਨਿਆਂ ਤੋਂ ਬਣ ਰਹੀ ਹੈ ਤੇ ਨੀਹਾਂ ਵੀ ਬਣੀਆਂ, ਇਹਦੀ ਨਕਸ਼ੇ ਵੀ ਪਾਸ ਹੋਏ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਆ ਹੁਣ ਵੋਟਾਂ ਆ ਗਈਆਂ ਤਾਂ ਸਾਰਾ ਕੁਝ ਹੋ ਗਿਆ ਕੰਮ ਖਰਾਬ। ਇਸ ਕਰਕੇ ਅਸੀਂ
ਆਪਣੇ ਆਰਡਰ ਵੀ
ਨਹੀਂ ਸਰ, ਦੂਸਰੀ ਪਾਰਟੀ ਦਾ ਦੂਸਰੀ ਪਾਰਟੀ ਦਾ ਪਤਾ ਕਰੋਗੇ ਕੌਣ ਹੈਗੀ ਦੂਜੀ ਪਾਰਟੀ?
ਇਹ ਇਹਨਾਂ ਪਾਸੇ ਸਟੇ ਵੀ ਹੈ। ਯਾਰ ਮੈਂ ਕਿਉਂ ਪਤਾ ਕਰਾਂ ਦੂਸਰੀ ਪਾਰਟੀ?
ਇਹਨਾਂ ਨੂੰ ਪੁੱਛੋ ਜਿਹੜੇ
ਇਸ ਟਾਈਮ ਤਾਂ ਪ੍ਰਸ਼ਾਸਨ ਬਣਿਆ ਹੋਇਆ, ਪ੍ਰਸ਼ਾਸਨ ਇੱਥੇ ਆ ਕੇ ਦੂਸਰੀ ਪਾਰਟੀ ਦੀ ਲੜਾਈ ਲੜ ਰਿਹਾ, ਸਿਰਫ ਇਸ ਕਰਕੇ ਕਿ ਇੱਧਰ ਐਮਸੀ ਹੈ ਤੇ ਇਹਨੂੰ ਤੋੜਨਾ, ਇਹ ਤਰੀਕਾ ਚੱਲਣਾ ਨਹੀਂ। Thank you.
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ ਸਾਡੇ ਕੋ ਸਾਡੀਆਂ ਰਜਿਸਟਰੀਆਂ, ਸਾਡੀ ਐਨਓਸੀ ਤੇ ਐਸ ਪਰ ਜਿਹੜੇ ਕਾਰਪੋਰੇਸ਼ਨ ਸਾਡੇ ਨਕਸ਼ੇ ਪਾਸ ਆ, ਠੀਕ ਹੈ ਜੀ, ਨਕਸ਼ੇ ਪਾਸ ਹੈਗੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਬੜਾ ਸ਼ਾਂਤੀਪੂਰਵਕ ਕੰਮ ਚੱਲਦਾ ਪਿਆ ਆ, ਬਟ ਪੁਲਿਸ ਨੂੰ ਪਤਾ ਨਹੀਂ ਕਿਹੜੀ ਅਲਰਜੀ ਹੈਗੀ ਆ। ਇੰਨੀ ਪੁਲਿਸ ਦੀ ਕਿਹੜੀ ਦੇਖੀ ਕਿਸੇ ਕੰਮ ਬੰਦ ਕਰਾਉਣ ਗਈ ਤੇ ਸਾਰੀ ਦੇਖੋ ਪੂਰੇ ਪੰਜਾਬ ਦੀ ਜਲੰਧਰ ਦੀ ਪੁਲਿਸ ਇੱਥੇ ਆ ਕੇ ਸਾਡਾ ਧੱਕਾ ਕਰਦੀ ਪਈ ਆ, ਸਾਡਾ ਧੱਕਾ ਕਰਦੀ ਵੀ ਸਾਡੀ ਲੇਬਰ ਭਜਾਤੀ, ਸਾਡੇ ਕੰਮ ਬੰਦ ਕਰਦੇ ਪਏ ਆ। ਭਾਜੀ ਇਹ ਕਹਿੰਦੇ ਆ ਜੀ ਕਿਸੇ ਦੇ ਖਸਰੇ ਤੁਹਾਡੇ ਇੱਥੇ ਬੋਲਦੇ ਪਏ ਆ, ਉਹਦੇ ਵਾਸਤੇ ਤਾਂ ਅਸੀਂ ਕੋਰਟ ਦੇ ਵਿੱਚੋਂ ਸਟੇ ਲੈ ਕੇ ਆਏ ਆ। ਜਿਹੜਾ ਦੂਜੀ ਪਾਰਟੀ ਸੀਗੀ ਉਹਨਾਂ ਦੀ ਜਿਹੜੀ ਟਰਾਂਸਫਰ ਜਿਹੜੀ ਜਿਹੜੀ ਉਹਨਾਂ ਦੀ ਰਜਿਸਟਰੀ ਸੀ ਨਾ, ਉਹਦੀ ਟਰਾਂਸਫਰ ਤੇ ਜੱਜ ਸਾਹਿਬ ਨੇ ਰੋਕ ਲਾ ਦਿੱਤੀ ਹੈਗੀ ਆ। ਉਹ ਤੋਂ ਟਰਾਂਸਫਰ ਤੇ ਰੋਕ ਲੱਗ ਗਈ, ਨਾ ਉਹ ਪ੍ਰਾਪਰਟੀ ਤੇ ਕੇਸ ਲੜ ਸਕਦੇ ਆ, ਨਾ ਲੋਨ ਲੈ ਸਕਦੇ, ਨਾ ਟਰਾਂਸਫਰ ਹੋ ਸਕਦੀ ਹੈ, ਨਾ ਉਸ ਤੇ ਕੁਝ ਕਰ ਸਕਦੇ ਆ। ਅਸੀਂ ਬਿਲਕੁਲ ਕਲੀਅਰ ਆ, ਸਾਡੇ ਕੋਲੋਂ ਸਾਡੀ ਜਿਹੜੀ ਹੈਗੀ ਆ ਵਿਦ ਲਾਸ ਵਿਦ ਲਾਸ ਸਾਡੇ ਕੋਲ ਸਾਡੇ ਦੋਨੋਂ ਜਿਹੜੇ ਹੈਗੇ ਆ ਜੱਜ ਸਾਹਿਬ ਦੇ ਨੋਟਿਸ ਆਏ ਹੋਏ ਆ। ਅਸੀਂ ਆਪਣਾ ਬੜਾ ਕੰਮ ਕਰਦੇ, ਪਰ ਸਾਨੂੰ ਪੁਲਿਸ ਡੇਲੀ ਤੰਗ ਕਰ ਰਹੀ ਆ। ਪਿਛਲੇ ਛੇ ਮਹੀਨਿਆਂ ਤੋਂ ਸਾਨੂੰ ਪੁਲਿਸ ਤੰਗ ਕਰਨ ਡਈ ਆ ਜੀ। ਮੌਕੇ ਤੇ ਸਾਡੇ ਐਸਐਚਓ ਸਾਹਿਬ, ਏਸੀਪੀ ਸਾਹਿਬ, ਚਾਰ ਥਾਣਿਆਂ ਦੇ ਐਸਐਚਓ ਸਿਰਫ ਇਸ ਕੰਮ ਨੂੰ ਰੁਕਾਉਣ ਵਾਸਤੇ ਆਏ ਹੋਏ ਆ।
ਨਹੀਂ, ਦੂਜੀ ਪਾਰਟੀ ਜਿਹੜੀ, ਦੇਖੋ ਜੀ, ਦੂਜੀ ਪਾਰਟੀ ਦਾ ਬੰਦਾ ਅੱਜ ਤੱਕ ਮੌਕੇ ਤੇ ਇੱਥੇ ਨਹੀਂ ਆਇਆ। ਪੁਲਿਸ ਉਹਨਾਂ ਨਾਲ ਪਤਾ ਨਹੀਂ ਕੀ ਲੈਣ ਦੇਣ ਦਾ ਹੈਗਾ ਆ, ਉਹਨਾਂ ਦੇ ਕਰਕੇ ਉਹਨਾਂ ਦੇ ਐਜ਼ ਵਰਕਿੰਗ ਲੱਗੇ ਹੋਏ ਆ, ਉਹਨਾਂ ਦਾ ਕੰਮ ਕਰਦੀ ਵੀ ਪੰਜਾਬ ਪੁਲਿਸ।
ਕੌਣ ਆ ਦੂਜੀ ਪਾਰਟੀ ਕਿਤੇ ਪੋਲੀਟੀਕਲ ਲੈਵਲ ਨਾਲ ਸੰਬੰਧਿਤ ਹੈ?
ਦੂਜੀ ਪਾਰਟੀ ਜੀ ਪੋਲੀਟੀਕਲ ਲੈਵਲ ਨਹੀਂ, ਦੂਜੀ ਪਾਰਟੀ ਪੁਲਿਸ ਪਾਰਟੀ ਪੁਲਿਸ ਪਾਰਟੀ ਹੈਗੀ ਆ। ਇਹਨਾਂ ਦੇ ਕੋਈ ਹਾਇਰ ਪੁਲਿਸ ਅਫਸਰ ਹੈਗੇ ਆ, ਉਹਨਾਂ ਨੇ ਕਿਤੇ ਸੌਦਾ ਅੰਦਰ ਖਰੀਦਾ ਆ, ਉਹ ਸੌਦੇ ਦੇ ਉੱਪਰ ਹਾਈ ਕੋਰਟ ਤੇ ਕੁੰਡੀ ਪੈ ਗਈ ਹੈ, ਜੱਜ ਸਾਹਿਬ ਨੇ ਕੁੰਡੀ ਪਾਤੀ ਆ ਤੇ ਉਹਦੀ ਇਹਨਾਂ ਨੂੰ ਮਿਰਚਾਂ ਲੜਦੀਆਂ ਪਈਆਂ। ਉਹਦੇ ਕਰਕੇ ਸਾਡਾ ਸਾਰਾ ਕੰਮ ਥਰਪਾਇਆ ਜਾ ਰਿਹਾ ਹੈਗਾ। ਇਹਨਾਂ ਨੂੰ ਪੁੱਛਣਾ, ਤੁਹਾਡਾ ਕੰਮ ਸਾਡਾ ਕਿਉਂ ਰੁਕਾਇਆ ਜਾ ਰਿਹਾ? ਇਹਨਾਂ ਨੂੰ ਪੁੱਛ ਲਓ। ਨਕਸ਼ੇ ਪਾਸ, up to date every document ਵੀ ਹੈ ਹਰ ਇੱਕ ਨੂੰ। ਦੇਖੋ ਕੀ ਹੁੰਦਾ ਆ, ਐਸ ਪਰ ਕਾਰਪੋਰੇਸ਼ਨ ਸਾਡੇ ਨਾਲ ਸਾਡੇ ਕੰਮ ਚੱਲਦੇ ਸੀ, ਕਾਰਪੋਰੇਸ਼ਨ ਨੇ ਸਾਨੂੰ ਕਿਹਾ ਕਿ ਤੁਹਾਡੀ ਆਹ ਜਿਹੜੀ ਬਾਹਰਲੀ ਦੀਵਾਰ ਹੈ ਚਾਰ ਫੁੱਟ ਜਿਹੜੀ ਹੈਗੀ ਆ, ਚਾਰ ਫੁੱਟ ਚਾਰ ਫੁੱਟ ਜਿਹੜੀ।
ਗੱਡੀ ਚਾਬੀ ਦਿਓ, ਚੰਨੀ ਸਾਹਿਬ ਨੂੰ ਲੈ ਜਾਣਾ।
ਦਕੋਹਾ ਦੀ ਧਰਤੀ ਤੇ ਇੱਥੇ ਜਿਹੜੀ ਇਹ ਪ੍ਰਾਪਰਟੀ ਹੈ ਤੇ ਉਹਦਾ ਅਹ, ਜਿਹੜੇ ਦੋ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਜੇ ਦਕੋਹਾ ਤੇ ਦੂਸਰੀ ਪਾਰਟੀ ਜਿਹੜਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਹੈ, ਉਹਨਾਂ ਦੇ ਅਮਨ ਲਾਲੀ ਜੀ, ਉਹਨਾਂ ਵੱਲੋਂ ਅਹ, ਇਸ ਪ੍ਰਾਪਰਟੀ ਦਾ ਦੋਨਾਂ ਵੱਲੋਂ ਕਲੇਮ ਕੀਤਾ ਜਾਂਦਾ ਹੈ ਕਿ ਇਹ ਦੋਨਾਂ ਦੀ ਪ੍ਰਾਪਰਟੀ ਹੈ। ਜਿਹਦੇ ਸੰਬੰਧ ਵਿੱਚ ਪਿਛਲੇ ਮਹੀਨੇ ਅਹ, ਮਾਰਚ ਵਿੱਚ ਅਹ, ਅਪ੍ਰੈਲ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ, ਮਾਰਚ ਵਿੱਚ ਮਾਰਚ ਵਿੱਚ ਨਿਸ਼ਾਨਦੇਹੀ ਕਰਵਾਈ ਗਈ ਸੀਗੀ, ਜਿਹਦੇ ਜਿਹਦੇ ਵਿੱਚ ਸਾਡੇ ਪੁਲਿਸ ਅਫੀਸ਼ੀਅਲਸ ਮੌਕੇ ਤੇ ਆਏ ਸੀਗੇ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸੀਗੇ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ ਇਸ ਸਾਰੇ ਜਗ੍ਹਾ ਦੀ। ਨਿਸ਼ਾਨਦੇਹੀ ਦੇ ਵਿੱਚ ਦੋਨੋਂ ਪਾਰਟੀਆਂ ਇਨਵੋਲਵ ਹੋਈਆਂ ਸੀਗੀਆਂ। ਉਦੋਂ ਨਿਸ਼ਾਨਦੇਹੀ ਕਰਵਾ ਕੇ ਦੋਨੋਂ ਪਾਰਟੀਆਂ ਨੂੰ ਉਹਦੇ ਬਾਰੇ ਦੱਸਿਆ ਗਿਆ। ਹੁਣ ਜਿਹੜੇ ਤਿੰਨ ਚਾਰ ਦਿਨ ਤੋਂ ਇੱਥੇ ਵਿਜੇ ਦਕੋਹਾ ਪਾਰਟੀ ਵੱਲੋਂ ਇੱਥੇ ਉਸਾਰੀ ਕੀਤੀ ਜਾ ਰਹੀ ਸੀਗੀ ਕਿ ਇਹ ਦੱਸ ਕੇ ਕਿ ਇਹ ਮੇਰੀ ਜਗ੍ਹਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਉਸਾਰੀ ਕਰ ਰਿਹਾ, ਜਦ ਕਿ ਅ, ਦੂਸਰੀ ਪਾਰਟੀ ਨੇ ਮਿਊਨਿਸਪਲ ਕਾਰਪੋਰੇਸ਼ਨ ਅਤੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੰਪਲੇਂਟਸ ਦਿੱਤੀਆਂ, ਨਾਲ ਹੀ ਸਾਡੇ ਸੀਪੀ ਕਮਿਸ਼ਨਰ ਆਫਿਸ ਵਿੱਚ ਵੀ ਕੰਪਲੇਂਟਸ ਦਿੱਤੀਆਂ ਤੇ ਦੱਸਿਆ ਗਿਆ ਕਿ ਨਾਲ ਉਹਨਾਂ ਨੇ ਆਪਣਾ ਰਿਕਾਰਡ ਲਗਾ ਕੇ, ਜਿਹੜੇ ਉਹਨਾਂ ਕੋਲ ਪ੍ਰੂਫ ਸੀਗੇ ਉਹਦਾ ਰਿਕਾਰਡ ਲਗਾ ਕੇ ਅ, ਉਹਨਾਂ ਨੇ ਇਹ ਕੰਮ ਨੂੰ ਰੁਕਵਾਉਣ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ, ਜਿਹਦੇ ਬਿਹਾਫ ਦੇ ਉੱਤੇ ਅਸੀਂ ਜਿਹੜੀ ਡਿਪਟੀ ਕਮਿਸ਼ਨਰ ਅ, ਜਲੰਧਰ ਅਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ ਜਲੰਧਰ ਨੇ, ਉਹਨਾਂ ਨੂੰ ਅ, ਉਸ ਸੰਬੰਧੀ ਜਿਹੜੀ ਹੈਗੀ ਉਹਨਾਂ ਕੋਲ ਰਿਕਾਰਡ ਮੁਹੱਈਆ ਕਰਾਉਣ ਲਈ ਕਿਹਾ ਗਿਆ, ਜੋ ਕਿ ਏਟੀਪੀ ਜਿਹੜੇ ਟਾਊਨ ਪਲਾਨਰ ਨੇ ਉਹਨਾਂ ਵੱਲੋਂ ਤੇ ਅ, ਜਿਹੜੇ ਮੌਕੇ ਦੇ ਤਹਿਸੀਲਦਾਰ, ਪਟਵਾਰੀ ਸਾਰਿਆਂ ਵੱਲੋਂ ਰਿਪੋਰਟਸ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਲਕੀ ਕਾਗਜ਼ਾਂ ਦੇ ਵਿੱਚ ਇਹ ਅਮਨ ਲਾਲੀ ਦੇ ਨਾਮ ਤੇ ਬੋਲਦੀ ਹੈ, ਜੋ ਉਹਨਾਂ ਰਿਕਾਰਡ ਸਾਨੂੰ ਪ੍ਰੈਜ਼ੈਂਟ ਕੀਤਾ ਸਿਵਲ ਅਥਾਰਟੀਜ਼ ਵੱਲੋਂ। ਇਸ ਸੰਬੰਧ ਵਿੱਚ ਕੱਲ ਇੱਥੇ ਸਿਵਲ ਦੇ ਪ੍ਰ- ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਸੀਗੇ ਅਤੇ ਜਿਹੜੇ ਏਟੀਪੀ ਕਾਰਪੋਰੇਸ਼ਨ ਦੇ ਨੁਮਾਇੰਦੇ ਸੀਗੇ, ਇਹਨਾਂ ਨੂੰ ਅ, ਇਸ ਚੀਜ਼ ਬ- ਸੰਬੰਧੀ ਦੱਸਣ ਆਏ ਕਿ ਤੁਸੀਂ, ਕਿਉਂਕਿ ਇਹ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ, ਤੁਸੀਂ ਜਿੰਨੀ ਦੇਰ ਤੱਕ ਕੋਈ ਹੱਲ ਨਹੀਂ ਹੋ ਜਾਂਦਾ ਇਹਦਾ, ਜਿੰਨੀ ਦੇਰ ਤੱਕ ਇਹਨੂੰ ਪੱਕੇ ਤੌਰ ਤੇ ਯਕੀਨੀ ਨਹੀਂ ਬਣ ਜਾਂਦਾ ਕਿ ਇਹ ਕਿਹਦੀ ਪ੍ਰਾਪਰਟੀ ਹੈ ਤੇ ਇਹਦਾ ਕਾਬਜ ਕੌਣ ਹੈ, ਕੌਣ ਇੱਥੇ ਕੰਸਟਰਕਸ਼ਨ ਕਰ ਰਿਹਾ, ਤੁਸੀਂ ਉਨੀ ਦੇਰ ਵਾਸਤੇ ਇਹ ਜਗ੍ਹਾ ਰੋ- ਅ, ਮਤਲਬ ਕੰਸਟਰਕਸ਼ਨ ਰੋਕ ਦਿੱਤੀ ਜਾਵੇ, ਅਦਰਵਾਈਜ਼ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਹੋ ਸਕਦੀ ਹੈ। ਸੋ ਸਾਡਾ ਵੀ ਇਹਨਾਂ ਨੂੰ ਇਹੀ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਗ੍ਹਾ ਤੇ ਇੱਥੇ ਹੀ ਰਹਿਣੀ ਹੈ, ਜਗ੍ਹਾ ਕਿਤੇ ਚਲੇ ਨਹੀਂ ਜਾਣੀ, ਇੱਥੇ ਹੀ ਹੈ। ਸੋ ਜਿੰਨੀ ਦੇਰ ਤੱਕ ਸਿਵਲ ਪ੍ਰਸ਼ਾਸਨ, municipal corporation as well as ਜਿਹੜੇ ਪੁਲਿਸ ਡਿਪਾਰਟਮੈਂਟ ਹੈ, ਉਹ ਕਨਫਰਮ ਨਹੀਂ ਹੋ ਜਾਂਦਾ, ਅਸ਼ੋਰ ਨਹੀਂ ਹੋ ਜਾਂਦਾ, ਇੱਥੇ ਕੰਸਟਰਕਸ਼ਨ ਨਾ ਕੀਤੀ ਜਾਵੇ, ਕਿਉਂਕਿ ਜੇਕਰ ਉਹ ਧੱਕੇ ਨਾਲ ਕੰਸਟਰਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੂਜੀ ਪਾਰਟੀ ਵੀ ਅੱਗਿਓਂ ਆਪਣੇ ਅਹ, ਜਿਹੜੀ ਬੰਦੇ ਲੈ ਕੇ ਆਣਗੇ। ਮੈਂ ਨਹੀਂ ਚਾਹੁੰਦਾ ਕਿ ਇਲੈਕਸ਼ਨ ਦੇ ਦਿਨ ਨੇ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਗੱਲਬਾਤ ਹੋਵੇ, ਕੋਈ ਵੀ ਕਿਸੇ ਵੀ ਵਿਅਕਤੀ ਦਾ ਕੋਈ ਵੀ ਨੁਕਸਾਨ ਹੋਵੇ। ਮੇਰੀ ਇਹੀ ਰਿਕੁਐਸਟ ਹੈ ਦੋਨੋਂ ਪਾਰਟੀਆਂ ਨੂੰ ਤੇ ਅਸੀਂ ਦੋਨੋਂ ਪਾਰਟੀਆਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ, ਸਟੇਟਸ ਕੋ, ਕੋਈ ਵੀ ਇਹਦੇ ਵਿੱਚ ਕੋਈ ਵੀ ਅੱਗੇ ਉਸਾਰੀ ਨਾ ਕਰੇ।
ਦੂਸਰੀ
ਉਹ ਕਹਿ ਰਹੇ
ਵਿਜੇ ਦਕੋਇਆ।
ਪਾਰਟੀ ਵੱਲੋਂ
ਕਿ ਅਹ, ਸਾਡੇ ਕੋਲ ਕੋਰਟ ਵੱਲੋਂ ਸਟੇ ਵੀ ਹੈਗਾ।
ਜੀ, ਕੋਰਟ ਵੱਲੋਂ ਇਸ ਟਾਈਮ ਦੇ ਉੱਤੇ ਛੁੱਟੀਆਂ ਚੱਲ ਰਹੀਆਂ ਨੇ। ਕੋਰਟ ਵੱਲੋਂ ਇੱਕ ਪਾਰਟੀ ਨੇ, ਹੁਣ ਅੱਜ ਫਰਾਈਡੇ ਹੈ, ਸੈਟਰਡੇ ਸੰਡੇ ਅੱਗੇ ਛੁੱਟੀ ਆ ਜਾਣੀ। ਹੁਣ ਅਸੀਂ ਅਹ, ਦੂਸਰੀ ਪਾਰਟੀ ਨੂੰ ਮੌਕਾ ਦੇ ਦੇਣਾ ਕਿ ਇਹੀ ਜਿਹੜਾ ਮੈਂ ਪੁਆਇੰਟ ਕਿਹਾ ਕਿ ਜਗ੍ਹਾ ਨੇ ਕਿਤੇ ਨਹੀਂ ਚਲੇ ਜਾਣਾ, ਜਿਹਦੀ ਹੈ ਉਹਦੀ ਹੀ ਰਹਿਣੀ ਹੈ ਕਿਤੇ।
ਸਟੇ ਹੈਗਾ ਉਹਨਾਂ ਕੋਲ?
ਜੀ, ਅਸੀਂ ਹਜੇ ਤੱਕ ਨਹੀਂ ਵੇਖਿਆ। ਜੋ ਦਿਖਾਣਗੇ ਉਹ ਵੀ ਅਸੀਂ ਜਿਹੜਾ ਹੈਗਾ ਸਟੇ ਵੀ ਜਿਹੜਾ ਸਿਵਲ ਅਥਾਰਟੀਜ਼ ਨੇ ਦੇਖਣਾ। ਸਾਡਾ ਕੰਮ ਸਿਰਫ ਤੇ ਸਿਰਫ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਕਿ ਲੜਾਈ ਝਗੜਾ ਨਾ ਹੋਵੇ।
ਇੱਕ ਐਮ ਐਮਪੀ ਸਾਹਿਬ ਐਮਪੀ ਸਾਹਿਬ ਦਾ ਕਹਿਣਾ ਕਿ ਤੋੜਨ ਦੀ ਕੋਸ਼ਿਸ਼ ਥੋੜੀ ਜਿਹੀ ਕੀਤੀ ਜਾ ਰਹੀ।
ਚਰਨਜੀਤ ਸਿੰਘ ਚੰਨੀ ਹੋਰੀ ਕਹਿ ਰਹੇ ਨੇ ਕਿ ਬਈ ਇਹ ਤਾਂ
ਨਹੀਂ ਜੀ, ਇਹੋ ਜੀ ਇਲੈਕਸ਼ਨ ਦਾ ਅ, ਇੱਕ, ਅ, ਦੌਰ ਚੱਲ ਰਿਹਾ, ਇਹੋ ਜਿਹੇ ਜਿਹੜੇ ਅ, ਚੀਜ਼ਾਂ ਨੇ, ਇਹਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ, ਬਟ ਸਾਡੇ ਵੱਲੋਂ ਇਹੋ ਜਿਹਾ ਕੋਈ ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ। ਇਹ it's a non political issue, ਇੱਕ ਜਗ੍ਹਾ ਦਾ ਮਸਲਾ ਹੈ ਤੇ ਜਿੰਨੀ
ਐਮਪੀ ਸਾਹਿਬ, ਐਮਪੀ ਸਾਹਿਬ।
ਦੂਸਰੀ ਪਾਰਟੀ ਵੱਲੋਂ ਧਮਕਾਉਣ ਦੇ ਵੀ ਐਲੀਗੇਸ਼ਨ
ਚੰਨੀ ਹੋਰੀ
ਨਹੀਂ, ਇਹੋ
ਹੈਗੇ ਤੁਹਾਡੇ
ਐਲੀਗੇਟ ਕਰ ਰਹੇ ਨੇ ਕਿ ਬਈ।
ਜੀ ਇਹ ਇਹੋ ਜੀ ਕੋਈ ਗੱਲ।
ਤੁਹਾਡੇ ਕੋਲ ਕਿ
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।